ChardiklaTimeTV ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪ੍ਰੋਗਰਾਮ Ajj De Mudde 'ਚ ਤੁਹਾਡਾ ਸਵਾਗਤ ਹੈ। ਸੋ ਬਿਲਕੁਲ ਅੱਜ ਦੇ ਮੁੱਦੇ ਦੇ ਵਿੱਚ ਅਸੀਂ ਗੱਲ ਕਰਾਂਗੇ, ਇੱਕ ਮੁੱਦਾ ਜਿਹੜਾ ਹੋਰ ਆ ਉਹ ਲਗਾਤਾਰ ਭਖਦਾ ਜਾ ਰਿਹਾ ਹੈ, ਕਿਉਂਕਿ ਬੇਸ਼ੱਕ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਨੇ ਇੱਕ ਬਿਆਨ ਹੀ ਦਿੱਤਾ ਤਾਂ ਉਸ ਤੋਂ ਬਾਅਦ ਇਹ ਚਰਚਾਵਾਂ ਨੇ ਲਗਾਤਾਰ ਛਿੜਦੀਆਂ ਨਜ਼ਰ ਆ ਰਹੀਆਂ ਨੇ। ਤਾਂ ਵੱਖ-ਵੱਖ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ ਉਹ ਇਸ ਬਿਆਨ ਨੂੰ, ਕਈ ਤਾਂ ਲੀਡਰ ਸਾਹਿਬਾਨ ਜਿਹੜੇ ਨੇ ਉਹ ਇਸ ਦੀ ਵਿਰੋਧਤਾ ਕਰ ਰਹੇ ਨੇ, ਕਈ ਲੀਡਰ ਸਾਹਿਬਾਨ ਜਿਹੜੇ ਕਹਿ ਰਹੇ ਨੇ ਵਾਕਈ ਇਹ ਬਿਆਨ ਸਹੀ ਹੈ, ਇੱਦਾਂ ਹੋਣਾ ਚਾਹੀਦਾ ਹੈ। ਸੋ ਆਖਰਕਾਰ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਜਿਹੜਾ ਉਹ ਬੀਤੇ ਦਿਨ ਬਿਆਨ ਦਿੱਤਾ ਇੱਕ ਨਿੱਜੀ ਚੈਨਲ ਦੇ ਉੱਪਰ, ਤਾਂ ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਪਰ ਜਿਹੜੀਆਂ ਚਰਚਾਵਾਂ ਨੇ ਜਾਂ ਖੁੰਡ ਚਰਚਾਵਾਂ ਨੇ ਜਾਂ ਸੋਸ਼ਲ ਮੀਡੀਆ ਤੇ ਜੋ ਲੋਕਾਂ ਦੇ ਵਿਚਾਰ ਨੇ ਉਹ ਲਗਾਤਾਰ ਇਸ ਤਰ੍ਹਾਂ ਫੈਲ ਰਹੇ ਨੇ ਕਿ ਵਾਕਈ ਇਹ ਹੋਣਾ ਚਾਹੀਦਾ। ਉਹਨਾਂ ਨੇ ਬਿਆਨ ਇਹ ਦਿੱਤਾ ਕਿ ਜੇਕਰ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਵਿੱਚ ਸੱਤਾ 'ਚ ਆਉਣਾ ਤਾਂ ਬੀਜੇਪੀ ਨੂੰ ਅਕਾਲੀ ਦਲ ਦੇ ਨਾਲ ਜਿਹੜਾ ਗੱਠਜੋੜ ਆ ਉਹ ਕਰਨਾ ਪਵੇਗਾ, ਨਹੀਂ ਤਾਂ ਸੰਭਵ ਨਹੀਂ ਹੈ। ਕਿਉਂਕਿ ਉਹਨਾਂ ਨੇ ਕਿਸ ਸੰਦਰਭ ਦੇ ਵਿੱਚ ਇਹ ਬਿਆਨ ਦਿੱਤਾ ਕਿ ਪੰਜਾਬ ਦੇ ਵਿੱਚ ਜੇਕਰ ਬੀਜੇਪੀ ਤੇ ਅਕਾਲੀ ਦਲ ਦਾ ਗੱਠਜੋੜ ਹੋਵੇਗਾ ਤਾਂ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਸਰਕਾਰ ਆ ਉਹ ਦੋਨਾਂ ਦੀ ਸਾਂਝੀ ਤਰੀਕੇ ਦੇ ਨਾਲ ਆ ਸਕਦੀ ਹੈ। ਕਿਉਂਕਿ ਉਹਨਾਂ ਨੇ ਆਪਣਾ ਇੱਕ ਐਕਸਪੀਰੀਅੰਸ ਵੀ ਜਿਹੜਾ ਸ਼ੇਅਰ ਕੀਤਾ ਕੈਪਟਨ ਅਮਰਿੰਦਰ ਸਿੰਘ ਨੇ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਪੰਜਾਬ ਦੇ ਵਿੱਚ ਬੀਜੇਪੀ ਕੋਲ ਕੈਡਰ ਨਹੀਂ ਹੈ। ਕੈਡਰ ਸਮਝੋ ਜਾਣੀ ਕਿ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਪ੍ਰੋਪਰ ਤਰੀਕੇ ਦੇ ਨਾਲ ਵਰਕਰ ਸਾਹਿਬਾਨ ਨਹੀਂ ਜਿਹੜਾ ਗਰਾਊਂਡ ਜ਼ੀਰੋ ਤੋਂ ਜਿਹੜਾ ਤਰੀਕੇ ਦੇ ਨਾਲ ਕੰਮ ਕਰ ਸਕਣ। ਤਾਂ ਇਹ ਗੱਲ ਦਾ ਜਿਹੜਾ ਜ਼ਿਕਰ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਨੇ ਇਸ ਕਰਕੇ ਕੀਤਾ ਕਿਉਂਕਿ ਅਕਾਲੀ ਦਲ ਕੋਲ, ਪਾਰਟੀ ਦੇ ਕੋਲ ਕੈਡਰ ਹੈ, ਕਿਉਂਕਿ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਉਹਨਾਂ ਦੇ ਸਮਰਥਕ, ਉਹਨਾਂ ਦੇ ਚਾਹਣ ਵਾਲੇ ਨੇ, ਕਿਤੇ ਨਾ ਕਿਤੇ ਉਹ ਗਰਾਊਂਡ ਜ਼ੀਰੋ ਤੋਂ ਲੰਬੇ ਸਮੇਂ ਤੱਕ ਅਕਾਲੀ ਦੇ ਨਾਲ ਜੁੜੇ ਹੋਏ ਨੇ, ਤਾਂ ਉਹਨਾਂ ਦਾ ਕੈਡਰ ਜਿਹੜਾ ਕਿਤੇ ਨਾ ਕਿਤੇ ਨਜ਼ਰ ਆ ਰਿਹਾ ਹੈ। ਤਾਂ ਆਖਰਕਾਰ ਕੈਪਟਨ ਅਮਰਿੰਦਰ ਸਿੰਘ ਨੇ ਜਦੋਂ ਇਸ ਬਿਆਨ ਨੂੰ ਦਿੱਤਾ ਗਿਆ ਤਾਂ ਉਸ ਤੋਂ ਬਾਅਦ ਬੀਜੇਪੀ ਦੇ ਕਈ ਲੀਡਰ ਸਾਹਿਬਾਨ ਜਿਹੜੇ ਨੇ ਇਸ ਬਿਆਨ ਦੀ ਜਿਹੜੀ ਵਿਰੋਧਤਾ ਉਹ ਕਰਦੇ ਨਜ਼ਰ ਆ ਰਹੇ ਨੇ। ਕਿਉਂਕਿ ਬੇਸ਼ੱਕ ਅਕਾਲੀ ਦਲ ਤੇ ਗੱਠਜੋੜ ਦੀਆਂ ਚਰਚਾਵਾਂ ਪਹਿਲਾਂ ਵੀ ਬਹੁਤ ਮੰਤਰੀ ਸਾਹਿਬਾਨਾਂ ਨੇ ਦਿੱਤੀਆਂ। ਜੇਕਰ ਥੋੜਾ ਮੈਂ ਜ਼ਿਕਰ ਕਰਾਂ ਤਾਂ ਸੁਨੀਲ ਜਾਖੜ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਸੀ, ਤਾਂ ਜਿਹੜੇ ਮੰਤਰੀ ਸਾਹਿਬਾਨ ਨੇ ਕੇਂਦਰ ਦੇ ਰਵਨੀਤ ਬਿੱਟੂ, ਤਾਂ ਉਹਨਾਂ ਨੇ ਵੀ ਜ਼ਿਕਰ ਕੀਤਾ ਸੀ। ਤਾਂ ਉਸ ਤੋਂ ਬਾਅਦ ਬੀਜੇਪੀ ਦੇ ਕਈ ਮੰਤਰੀ ਸਾਹਿਬਾਨ ਸੀ ਤਾਂ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਅਕਾਲੀ ਦਲ ਤੇ ਗੱਠਜੋੜ ਦੀਆਂ ਜਿਹੜੀਆਂ ਚਰਚਾਵਾਂ ਨੇ ਉਹ ਲਗਾਤਾਰ ਚੱਲ ਰਹੀਆਂ ਨੇ, ਹਾਈ ਕਮਾਂਡ ਦੇ ਨਾਲ ਗੱਲਬਾਤ ਕਰ ਰਹੇ ਆ, ਸੁਖਬੀਰ ਬਾਦਲ ਵੀ ਗੱਲਬਾਤ ਕਰ ਰਹੇ ਨੇ ਤੇ ਬੀਜੇਪੀ ਵੀ ਜਿਹੜੀ ਗੱਲਬਾਤ ਆ ਉਹ ਲਗਾਤਾਰ ਕਰ ਰਹੀ ਹੈ। ਤਾਂ ਆਖਰਕਾਰ ਪੇਚ ਕਿੱਥੇ ਫਸਿਆ? ਸੋ ਪੇਚ ਇਸ ਕਰਕੇ ਫਸਿਆ ਕਿਉਂਕਿ ਦੋ ਹਜ਼ਾਰ ਚੌਵੀ ਦੇ ਵਿੱਚ ਜਦੋਂ ਸਰਕਾਰ ਦੀ ਗੱਲ ਕੀਤੀ ਜਾਵੇ, ਜਦੋਂ ਲਗਭਗ ਆਪਾਂ ਕਹਿ ਸਕਦੇ ਹਾਂ ਕਿ ਸੀਟਾਂ ਜਿਹੜੀਆਂ ਨੇ ਉਹ ਅਕਾਲੀ ਦਲ ਤੇ ਬੀਜੇਪੀ ਦੇ ਨਾਲ ਜਿਹੜੀਆਂ ਫਾਈਨਲ ਹੋ ਗਈਆਂ ਸੀ, ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿ ਸੀਟ ਸ਼ੇਅਰ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਦੇ ਵਿੱਚ ਤੇ ਨਾਲ ਹੀ ਬੀਜੇਪੀ ਦੇ ਲੀਡਰ ਸਾਹਿਬਾਨਾਂ ਦੇ ਵਿੱਚ ਆਪਸੀ ਜਿਹੜੀ ਗੱਲਬਾਤ ਆ ਹੋ ਚੁੱਕੀ ਸੀ। ਤਾਂ ਗੱਲਬਾਤ ਦੌਰਾਨ ਇਹ ਵੀ ਪਤਾ ਲੱਗਿਆ ਸੀ ਕਿ ਕੁਝ ਸੀਟਾਂ ਦਾ ਫਰਕ ਜਿਹੜਾ ਹੇਰ ਫੇਰ ਆ ਉਹ ਕਿਤੇ ਨਾ ਕਿਤੇ ਨਜ਼ਰ ਆ ਰਿਹਾ। ਤਾਂ ਉਸ ਤੋਂ ਬਾਅਦ ਬੜੀਆਂ ਚਰਚਾਵਾਂ ਚੱਲ ਰਹੀਆਂ, ਜੋ ਕਿ ਸਾਬਕਾ ਮੰਤਰੀ ਨੇ ਅਕਾਲੀ ਦਲ ਦੇ ਸੁਰਜੀਤ ਸਿੰਘ ਰੱਖੜਾ, ਤਾਂ ਉਹਨਾਂ ਦੇ ਭਰਾ ਨੇ ਵੀ ਜਿਹੜਾ ਜੋ ਕਿ ਵਿਦੇਸ਼ ਦੇ ਵਿੱਚ ਰਹਿੰਦੇ ਨੇ, ਚੰਗੇ ਕਾਰੋਬਾਰੀ ਨੇ, ਤਾਂ ਉਹਨਾਂ ਨੇ ਵੀ ਜ਼ਿਕਰ ਕੀਤਾ ਕਿ ਮੈਂ ਖੁਦ ਜਿਹੜਾ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਮੁਲਾਕਾਤ ਆ ਉਹ ਅਮਿਤ ਸ਼ਾਹ ਦੇ ਨਾਲ ਕਰਵਾਈ ਹੈ, ਯਾਨੀ ਕਿ ਗੱਲਬਾਤ ਕਰਵਾਈ ਹੈ, ਪਰ ਉਹ ਆਪਣੇ ਵਾਅਦਿਆਂ ਤੇ ਦਾਅਵਿਆਂ ਤੋਂ ਮੁਕਰ ਗਏ। ਤਾਂ ਇਸ ਕਰਕੇ ਜਿਹੜਾ ਪੈਚਅਪ ਹੋਣਾ ਜਿਹੜਾ ਕਿਤੇ ਨਾ ਕਿਤੇ ਉਹ ਖਤਮ ਹੋ ਗਿਆ, ਯਾਨੀ ਕਿ ਪੈਚਅਪ ਜਿਹੜਾ ਉਹ ਨਹੀਂ ਹੋਇਆ, ਯਾਨੀ ਕਿ ਗੱਠਜੋੜ ਆ ਉਹ ਨਹੀਂ ਹੋਇਆ। ਹੁਣ ਸਵਾਲ ਇਹ ਹੈ ਕਿ ਜਦੋਂ ਹੀ ਕੈਪਟਨ ਅਮਰਿੰਦਰ ਸਿੰਘ ਨੇ ਇਸ ਗੱਲ ਦਾ ਜ਼ਿਕਰ ਕੀਤਾ ਤਾਂ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਕੈਡਰ ਦਾ ਹੋਣਾ ਬਹੁਤ ਜ਼ਰੂਰੀ ਹੈ, ਕੈਡਰ ਕਰਕੇ ਜਿਹੜਾ ਸਰਕਾਰ ਆ ਉਹ ਸੱਤਾ ਦੇ ਵਿੱਚ ਆ ਸਕਦੀ ਹੈ। ਤਾਂ ਉਹਨਾਂ ਨੇ ਇਹ ਵੀ ਗੱਲ ਕਿਹਾ ਕਿ ਪੰਜਾਬ ਦੇ ਵਿੱਚ ਇੱਕ ਚੰਗੀ ਸਰਕਾਰ ਆਉਣ ਦਾ ਜਿਹੜਾ ਜ਼ਰੂਰੀ ਹੈ, ਕਿਉਂਕਿ ਚੰਗੀ ਸਰਕਾਰ ਉਹਨਾਂ ਨੇ ਅਕਾਲੀ ਦਲ ਨੂੰ ਕਹੀ ਹੈ ਜਾਂ ਬੀਜੇਪੀ ਨੂੰ ਕਹੀ ਹੈ, ਇਹ ਤਾਂ ਉਹਨਾਂ ਦਾ ਸੰਦਰਭ ਹੈ। ਉਹਨਾਂ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਕੈਪਟਨ ਅਮਰਿੰਦਰ ਸਿੰਘ ਨੇ ਕਿ ਜੇਕਰ ਕੈਡਰ ਹੋਵੇਗਾ ਤਾਂ ਜਾ ਕੇ ਜਿਹੜਾ ਸੱਤਾ ਦੇ ਵਿੱਚ ਪੰਜਾਬ ਦੇ ਵਿੱਚ ਸਰਕਾਰ ਜਿਹੜੀ ਆ ਸਕਦੀ ਹੈ, ਕਿਉਂਕਿ ਪੰਜਾਬ ਦੇ ਵਿੱਚ ਬੀਜੇਪੀ ਦਾ ਕੈਡਰ ਨਹੀਂ ਹੈ। ਤਾਂ ਉਹਨਾਂ ਨੇ ਕਿਹਾ ਕਿ ਗੱਠਜੋੜ ਜਿਹੜੀਆਂ ਸੰਭਾਵਨਾ ਨੇ ਉਹ ਲਗਾਤਾਰ ਚੱਲ ਰਹੀਆਂ ਨੇ, ਹੋ ਸਕਦਾ ਕਦੋਂ ਹੋਵੇ, ਇਹ ਸਮਾਂ ਜਿਹੜਾ ਤੈਅ ਹੋ ਸਕਦਾ ਕਦੋਂ ਹੋਵੇ ਜਾਂ ਕਿਹੜਾ ਸਮਾਂ ਆਵੇਗਾ। ਚਲੋ ਦੂਜੇ ਪਾਸੇ ਜਦੋਂ ਇਹ ਬਿਆਨਬਾਜ਼ੀ ਦਿੱਤੀ ਗਈ ਜਾਂ ਇਹ ਬਿਆਨਬਾਜ਼ੀ ਹੋਈ, ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਵੀ ਗੱਠਜੋੜ ਹੋਣਾ ਚਾਹੀਦਾ, ਤਾਂ ਨਾਲ ਹੀ ਜਿਹੜੀ ਐਂਟਰੀ ਆ ਉਹ ਵਿਰੋਧੀ ਧਿਰਾਂ ਦੀ ਵੀ ਹੋਣੀ ਸ਼ੁਰੂ ਹੋ ਗਈ, ਤਾਂ ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਨੇ ਬੁਲਾਰੇ ਨੇ, ਜਿਹਦੇ ਵਿੱਚ ਸਾਬਕਾ ਮੰਤਰੀ ਸਾਹਿਬਾਨ ਹੋਣ, ਆਮ ਆਦਮੀ ਪਾਰਟੀ ਦੇ ਬੁਲਾਰੇ ਹੋਣ, ਤਾਂ ਉਹਨਾਂ ਨੇ ਵੀ ਜਿਹੜਾ ਕਿਤੇ ਨਾ ਕਿਤੇ ਇਸ ਦੀ ਜਿਹੜੀ ਵਿਰੋਧਤਾ ਉਹ ਕੀਤੀ ਆ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਬੀਜੇਪੀ ਨੇ ਜਿਹੜਾ ਇਸ ਗੱਠਜੋੜ ਦੀ ਜਿਹੜੀ ਵਿਰੋਧਤਾ ਕੀਤੀ ਹੈ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਹੁਣ ਖੁਦ ਬੀਜੇਪੀ ਦੇ ਜਿਹੜੇ ਨੇ ਉਹਦੇ ਵਿੱਚ ਸ਼ਾਮਲ ਹੋਏ ਪਏ ਨੇ, ਤਾਂ ਬੀਜੇਪੀ ਦੇ ਵਿੱਚ ਉਹ ਇਸ ਬਿਆਨ ਨੂੰ ਲੈ ਕੇ ਉਹਨਾਂ ਦੇ ਜਿਹੜੇ ਸਮਰਥਕ ਨੇ ਵਿਰੋਧ ਕਿਉਂ ਕਰ ਰਹੇ ਨੇ, ਜਿਹਦੇ ਵਿੱਚ ਬੀਜੇਪੀ ਦੇ ਕੁਝ ਨੁਮਾਇੰਦਿਆਂ ਨੇ, ਤਾਂ ਮੈਂ ਜੇਕਰ ਮੋਟਾ-ਮੋਟਾ ਨਾਮ ਦਾ ਜ਼ਿਕਰ ਕਰਾਂ ਤਾਂ ਸੁਰਜੀਤ ਕੁਮਾਰ ਜਿਆਣੀ ਜਾਂ ਫਿਰ ਹੋਰ ਬੀਜੇਪੀ ਦੇ ਲੀਡਰ ਸਾਹਿਬਾਨ ਨੇ, ਤਾਂ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਜੇਕਰ ਅਸੀਂ ਚੋਣਾਂ ਲੜਾਂਗੇ ਤਾਂ ਹੀ ਸਾਡਾ ਕੈਡਰ ਬਣੇਗਾ। ਜੇਕਰ ਕੈਪਟਨ ਅਮਰਿੰਦਰ ਸਿੰਘ ਕੈਡਰ ਦੀ ਗੱਲ ਕਰ ਰਹੇ ਨੇ, ਜੇਕਰ ਚੋਣਾਂ ਨਹੀਂ ਲੜੀਆਂ ਜਾਣਗੀਆਂ ਤਾਂ ਕੈਡਰ ਕਿੱਥੋਂ ਬਣ ਜਾਏਗਾ? ਬੇਸ਼ੱਕ ਉਹਨਾਂ ਨੇ ਦਾਅਵਾ ਤੇ ਵਾਅਦਾ ਵੀ ਕੀਤਾ ਕਿ ਬੀਜੇਪੀ ਦਾ ਪੂਰੇ ਪੰਜਾਬ ਦੇ ਵਿੱਚ ਗ੍ਰਾਫ ਵਧਿਆ, ਪਰ ਅਕਾਲੀ ਦਲ ਦਾ ਗ੍ਰਾਫ ਜਿਹੜਾ ਕਿਤੇ ਨਾ ਕਿਤੇ ਗਿਰਿਆ। ਇਹ ਗੱਲ ਦਾ ਜਿਹੜਾ ਜ਼ਿਕਰ ਆ ਉਹ ਬੀਜੇਪੀ ਦੇ ਕੁਝ ਨੁਮਾਇੰਦਿਆਂ ਨੇ ਕੀਤਾ। ਸੋ ਜਿਹੜੇ ਬੀਜੇਪੀ ਦੇ ਨੁਮਾਇੰਦੇ ਨੇ ਜਾਂ ਵਰਕਰ ਸਾਹਿਬਾਨ ਨੇ ਜਾਂ ਸਾਬਕਾ ਮੰਤਰੀ ਸਾਹਿਬਾਨ ਨੇ ਜਾਂ ਕੇਂਦਰੀ ਮੰਤਰੀ ਸਾਹਿਬਾਨ ਨੇ, ਤਾਂ ਉਹਨਾਂ ਨੇ ਇਸ ਬਿਆਨ ਦੀ, ਕੈਪਟਨ ਅਮਰਿੰਦਰ ਸਿੰਘ ਦੇ ਬਿਆਨ ਦੀ ਵਿਰੋਧਤਾ ਕੀਤੀ ਹੈ। ਸੋ ਅਸੀਂ ਉਹ ਦਰਸ਼ਕਾਂ ਨਾਲ ਜਿਹੜਾ ਸਾਂਝਾ ਕਰਦੇ ਹਾਂ ਵੀ ਕਿਹੜੇ-ਕਿਹੜੇ ਲੀਡਰ ਸਾਹਿਬਾਨ ਜਿਹੜੇ ਬੀਜੇਪੀ ਦੇ ਨੇ, ਜਿਨ੍ਹਾਂ ਨੇ ਇਸ ਗੱਲ ਦੀ ਵਿਰੋਧਤਾ ਕੀਤੀ ਹੈ, ਕੀ ਕੁਝ ਕਿਹਾ, ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ।
ਕਾਂਗਰਸ ਦੇ ਵਿੱਚ ਆਪਸ ਵਿੱਚ ਬੜੀ ਫੂਟ ਹੈ। ਅਕਾਲੀ ਦਲ ਦੇ ਵਿੱਚ ਉਹ ਅਕਾਲੀ ਦਲ ਨਹੀਂ ਰਹੀ ਜਿਹੜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਟਾਈਮ ਦੇ ਵਿੱਚ ਸੀਗੀ। ਹੁਣ ਭਾਰਤੀ ਜਨਤਾ ਪਾਰਟੀ ਦੇ ਨਾਲ ਲੋਕ ਜੁੜਦੇ ਆ, ਲੋਕਾਂ ਦੇ ਦਿਲ 'ਤੇ ਆ ਗਈ ਕਿ ਭਾਰਤੀ ਜਨਤਾ ਪਾਰਟੀ ਹੀ ਪੰਜਾਬ ਨੂੰ ਅੱਗੇ ਲੈ ਕੇ ਜਾ ਸਕਦੀ ਹੈ ਔਰ ਨਸ਼ਾ ਮੁਕਤ ਕਰ ਸਕਦੀ ਹੈ, ਉਗਰਵਾਦ ਮੁਕਤ ਕਰ ਸਕਦੀ ਹੈ ਔਰ ਜਿਹੜੀ ਅੱਜ ਫਿਰੌਤੀ, ਅੱਜ ਗੈਂਗਸਟਰਵਾਦ ਹੈ, ਉਸ ਤੋਂ ਖਤਮ ਕਰ ਸਕਦੀ ਹੈ। ਲੋਕ ਉਦਾਹਰਨ ਦਿੰਦੇ ਆ ਉੱਤਰ ਪ੍ਰਦੇਸ਼ ਦੀ ਕਿ ਯੂਪੀ ਦੇ ਵਿੱਚ ਕਿੰਨੀ ਬਦਮਾਸ਼ੀ ਸੀ, ਉੱਥੇ ਭਾਰਤੀ ਜਨਤਾ ਪਾਰਟੀ ਸਰਕਾਰ ਬਣੀ, ਅੱਜ ਉੱਥੇ ਅਮਨ ਸ਼ਾਂਤੀ ਹੈ ਔਰ ਉਹੀ ਸਰਕਾਰ ਅਸੀਂ ਪੰਜਾਬ ਤੇ ਲੈ ਕੇ ਆਵਾਂਗੇ ਤਾਂ ਸਾਡੇ ਅਮਨ ਸ਼ਾਂਤੀ ਹੋਏ, ਪੰਜਾਬ ਤਰੱਕੀ ਕਰੇ, ਖੁਸ਼ਹਾਲ ਹੋਏ, ਕਿਸਾਨ ਤਰੱਕੀ ਕਰੇ, ਲੋਕਾਂ ਦੀ, ਪਿੰਡਾਂ ਦੇ ਲੋਕ, ਕਿਸਾਨਾਂ ਦੀ, ਵਪਾਰੀਆਂ ਦੀ, ਸਭ ਦੀ ਸੋਚ ਬਣ ਚੁੱਕੀ ਹੈ।
ਤੁਹਾਨੂੰ ਲੱਗਦਾ ਕੈਪੇਬਲ ਹੈ ਭਾਰਤੀ ਜਨਤਾ ਪਾਰਟੀ ਇਕੱਲਾ ਲੜਨ ਲਈ ਦੋ ਹਜ਼ਾਰ ਬਾਈ ਤੇ ਜ਼ਰੂਰੀ ਹੈ ਗੱਠਜੋੜ?
ਦੇਖੋ, ਗੱਲ ਸੁਣੋ, ਪਾਰਟੀ ਦੇਖੋ, ਇਕੱਲੇ ਲੜਾਂਗੇ ਤਾਂ ਸਟੈਂਡ ਕਰਾਂਗੇ, ਜੇ ਕਿਸੇ ਦੇ ਸਹਾਰੇ ਚੱਲਦੇ ਰਹਾਂਗੇ ਤਾਂ ਚੱਲਦੇ ਰਹਾਂਗੇ। ਤੇ ਅਸੀਂ ਸਿੱਧ ਹੁਣ ਇਕੱਲੇ ਲੜਾਂਗੇ, ਅਸੀਂ ਕਿਉਂ ਨਹੀਂ ਹੈ? ਸਾਡੇ ਕੋਲ ਕੀ ਨਹੀਂ ਹੈ? ਸਾਡੇ ਕੋਲ ਸੰਗਠਨ ਹੈ, ਸਾਡੇ ਕੋਲ ਸਾਡੇ ਵਿਚਾਰ ਹੈ, ਸਾਡੇ ਕੀਤੇ ਕੰਮਾਂ ਦਾ ਪ੍ਰਭਾਵ ਹੈ, ਕਿਉਂ ਨਹੀਂ ਹੈ? ਸਾਡੇ ਕੋਲ ਤਾਂ ਸਭ ਕੁਝ ਹੈ, ਸਾਡੇ ਕੋਲ ਸਰਕਾਰਾਂ ਬਣਦੀਆਂ ਤੇ ਕੀ ਪੰਜਾਬ ਤੇ ਨਹੀਂ ਬਣ ਸਕਦੀ? ਬਣ ਸਕਦੀ ਹੈ। ਅਸੀਂ ਕੋਈ ਆਹ ਥੋੜੀ ਹੈ ਵੀ ਆਮ ਆਦਮੀ ਪਾਰਟੀ ਕੋਲ ਇੱਕ ਸਰਕਾਰ, ਇੱਕ ਸਟੇਟ ਤੇ ਸਰਕਾਰ ਹੈ, ਉਹ ਜੁੱਤੀ ਮਾਰ ਕੇ ਬਣਾ ਲਈ, ਕਿਸੇ ਹੋਰ ਨਹੀਂ ਹੈ। ਭਾਰਤੀ ਜਨਤਾ ਪਾਰਟੀ ਛੋਟੀ ਪਾਰਟੀ ਨਹੀਂ ਹੈ, ਸਮੁੰਦਰ ਹੈ।
ਕੈਪਟਨ ਹੋਰਾਂ ਦੇ ਬਿਆਨ ਤੋਂ ਬਾਅਦ ਅਕਾਲੀ ਦਲ ਦਾ ਨਾਲ ਦੀ ਨਾਲ ਬਿਆਨ ਆਉਂਦਾ, ਕਹਿੰਦੇ ਅਸੀਂ ਗੱਠਜੋੜ ਤਾਂ ਕਰਾਂਗੇ ਜੇ ਪਹਿਲਾਂ ਜਨ ਭਾਰਤੀ ਜਨਤਾ ਪਾਰਟੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ, ਹਜ਼ੂਰ ਸਾਹਿਬ ਤੇ ਪਟਨਾ ਸਾਹਿਬ ਵਾਲੇ ਫੈਸਲੇ ਵਾਪਸ ਲਓ, ਅਸੀਂ ਕਰਨਾ ਨਹੀਂ ਕਹਿੰਦੇ।
ਬਸ ਭਾਰਤੀ ਜਨਤਾ ਪਾਰਟੀ ਸੋਚ ਹੀ ਨਹੀਂ ਰਹੀ ਅਸੀਂ ਕੋਈ ਅਲਾਇੰਸ ਕਰਾਂਗੇ, ਬਿਲਕੁਲ ਨਹੀਂ ਹੈ। ਹਰ ਇੱਕ ਮੀਟਿੰਗ 'ਚ ਕਿਹਾ ਜਾਂਦਾ ਹੈ ਕਿ ਇੱਕ ਸੌ ਸਤਾਰਾਂ ਸਤਾਰਾਂ ਤਿਆਰੀ ਕਰੋ, ਅਸੀਂ ਇੱਕ ਸੌ ਸਤਾਰਾਂ ਤਿਆਰੀ ਕਰ ਰਹੇ ਹਾਂ। ਪੰਜਾਬ ਦੇ ਪੂਰੇ ਪੰਜਾਬ ਦੀ ਜ਼ਿਲ੍ਹਾ ਪ੍ਰੀਸ਼ਦ ਦੀ ਬਲਾਕ ਸਮਿਤੀ ਤਿਆਰੀ ਕਰ ਰਹੇ ਹਾਂ। ਸਾਡੇ ਪਾਰਟੀ ਦਾ ਕੋਈ ਆਦੇਸ਼ ਨਹੀਂ ਹੈ ਜਾਂ ਉਹ ਸਾਡੇ ਉੱਪਰ ਨੇਤਰਤਵ ਬੈਠਾ ਹੈ, ਉਹਨਾਂ ਕੋਲ ਪਰਸਨਲੀ ਵਿਚਾਰ ਹੋ ਸਕਦੇ ਆ, ਕਿਸੇ ਦੇ ਵੀ ਹੋ ਸਕਦੇ ਆ, ਤੇ ਪਰਸਨਲੀ ਵਿਚਾਰ ਪਾਰਟੀ ਦੇ ਨਾਲ ਸੰਮਿਲਿਤ ਨਹੀਂ ਕੀਤੇ ਜਾਂਦੇ।
ਸੋ ਬਿਲਕੁਲ ਤੁਸੀਂ ਸੁਣਿਆ ਕਿ ਬੀਜੇਪੀ ਦੇ ਜਿਹੜੇ ਕੁਝ ਲੀਡਰ ਸਾਹਿਬਾਨ ਨੇ, ਜਿਹਦੇ ਵਿੱਚੋਂ ਮੈਂ ਥੋੜਾ ਜਿਹਾ ਜੇਕਰ ਮੋਟਾ ਨਾਮ ਦਾ ਜ਼ਿਕਰ ਕਰਾਂ ਤਾਂ ਸੁਰਜੀਤ ਕੁਮਾਰ ਜਿਆਣੀ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਇਹ ਬਿਆਨ ਜਿਹੜਾ ਸੋਚ ਸਮਝ ਕੇ ਜਾਂ ਕਿਸ ਸੰਦਰਭ ਦੇ ਵਿੱਚ ਦਿੱਤਾ ਗਿਆ, ਉਹ ਉਹਨਾਂ ਦੀ ਆਪਣੀ ਨਿੱਜੀ ਰਾਏ ਆ, ਪਰ ਕੈਡਰ ਜਿਹੜਾ ਪੰਜਾਬ ਦੇ ਵਿੱਚ ਹੌਲੀ ਹੌਲੀ ਬਣ ਰਿਹਾ, ਚੋਣਾਂ ਲੜਾਂਗੇ ਤਾਂ ਕੈਡਰ ਜ਼ਰੂਰ ਬਣੇਗਾ। ਤਾਂ ਉਹਨਾਂ ਨੇ ਇਹ ਗੱਲ ਜ਼ਿਕਰ ਕੀਤਾ ਕਿ ਹੁਣ ਸਾਨੂੰ ਗੱਠਜੋੜ ਕਰ ਜੋੜ ਜਿਹੜੀ ਕਰਨ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਪੰਜਾਬ ਦੇ ਵਿੱਚ ਸਾਡੇ ਕੋਲ ਜਿਹੜਾ ਬੀਜੇਪੀ ਦੇ ਬਹੁਤ ਲੀਡਰ ਸਾਹਿਬਾਨ ਨੇ, ਬਹੁਤ ਵਰਕਰ ਸਾਹਿਬਾਨ ਨੇ। ਸੋ ਅਸੀਂ ਜਿਹੜਾ ਇਕੱਲਿਆਂ ਜਿਹੜੀਆਂ ਚੋਣਾਂ ਨੇ ਉਹ ਇਸ ਵਾਰ ਲੜਾਂਗੇ। ਇਹ ਜਿਹੜਾ ਦਾਅਵਾ ਉਹ ਸੁਰਜੀਤ ਕੁਮਾਰ ਜਿਆਣੀ, ਜੋ ਕਿ ਬੀਜੇਪੀ ਦੇ ਆਗੂ ਸਾਹਿਬਾਨ ਨੇ, ਜਾਂ ਹੋਰ ਬੀਜੇਪੀ ਦੇ ਜਿਹੜੇ ਆਗੂ ਸਾਹਿਬਾਨ ਨੇ, ਉਹਨਾਂ ਨੇ ਵੀ ਜਿਹੜਾ ਇਸ ਗੱਲ ਦਾ ਜ਼ਿਕਰ ਕੀਤਾ, ਉਹ ਅਸੀਂ ਦਰਸ਼ਕਾਂ ਨੂੰ ਜਿਹੜਾ ਸਾਂਝਾ ਵੀ ਕੀਤਾ। ਤੇ ਹੁਣ ਉਸ ਤੋਂ ਬਾਅਦ ਆ ਜਾਂਦੀ ਹੈ ਐਂਟਰੀ ਮੌਜੂਦਾ ਸਰਕਾਰ ਦੀ, ਯਾਨੀ ਕਿ ਆਮ ਆਦਮੀ ਪਾਰਟੀ ਭਗਵੰਤ ਮਾਨ ਸਰਕਾਰ ਦੀ। ਤਾਂ ਭਗਵੰਤ ਮਾਨ ਸਰਕਾਰ ਦੇ ਕੁਝ ਨੁਮਾਇੰਦੇ, ਕੁਝ ਮੰਤਰੀ ਸਾਹਿਬਾਨ ਜਿਹੜੇ ਨੇ ਇਸ ਗੱਲ ਦੀ ਜਿਹੜੀ ਵਿਰੋਧਤਾ ਉਹ ਇਸ ਕਰਕੇ ਕਰ ਰਹੇ ਨੇ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੇ ਜਿਹੜਾ ਬਿਆਨ ਦਿੱਤਾ ਹੈ ਕਿ ਪੰਜਾਬ ਦੇ ਵਿੱਚ ਗੱਠਜੋੜ ਜਿਹੜਾ ਹੈ ਦੋ ਹਜ਼ਾਰ ਸਤਾਈ ਦੇ ਵਿੱਚ ਜੇਕਰ ਸੱਤਾ ਦੇ ਵਿੱਚ ਆਉਣਾ ਤਾਂ ਦੋਨਾਂ ਨੂੰ ਇਕੱਠਾ ਹੋਣਾ ਪਵੇਗਾ, ਤਾਂ ਜਾ ਕੇ ਜਿਹੜਾ ਸਰਕਾਰ ਆ ਉਹ ਪੰਜਾਬ ਦੇ ਵਿੱਚ ਬੀਜੇਪੀ ਦੇ ਜਾਂ ਅਕਾਲੀ ਦਲ ਦੀ ਦੋ ਹਜ਼ਾਰ ਸਤਾਈ ਦੇ ਵਿੱਚ ਬਣ ਸਕਦੀ ਹੈ। ਤਾਂ ਆਮ ਆਦਮੀ ਪਾਰਟੀ ਦੇ ਬੁਲਾਰੇ ਸਾਬਕਾ ਮੰਤਰੀ ਕੁਲਦੀਪ ਧਾਲੀਵਾਲ ਤੇ ਹੋਰ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਸਾਹਿਬਾਨ ਨੇ, ਜਿਹਦੇ ਵਿੱਚ ਐਮਪੀ ਸਾਹਿਬਾਨ ਨੇ ਜਾਂ ਐਮਐਲਏ ਸਾਹਿਬਾਨ ਨੇ, ਤਾਂ ਉਹਨਾਂ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ। ਤਾਂ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਕੀ ਹੁਣ ਅਕਾਲੀ ਦਲ ਤੇ ਬੀਜੇਪੀ ਜ਼ੀਰੋ ਨੇ ਤੇ ਜ਼ੀਰੋ ਹੀ ਰਹਿਣਗੇ, ਦੋਨਾਂ ਨੂੰ ਗੱਠਜੋੜ ਕਰਨ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਜਿਹੜਾ ਨੁਕਸਾਨ ਆ ਇਹ ਦੋਨਾਂ ਪਾਰਟੀਆਂ ਨੇ ਕੀਤਾ, ਕਿਉਂਕਿ ਵਿਰੋਧੀਆਂ ਦਾ ਕੰਮ ਹੁੰਦਾ ਵਿਰੋਧ ਕਰਨਾ, ਤਾਂ ਇਸ ਕਰਕੇ ਜਿਹੜਾ ਉਹਨਾਂ ਨੇ ਵਿਰੋਧ ਵੀ ਕੀਤਾ। ਤਾਂ ਉਹਨਾਂ ਕਿਹਾ ਪੰਜਾਬ ਦੇ ਲੋਕ ਜਿਹੜੇ ਨੇ ਉਹ ਹੁਣ ਅਕਾਲੀ ਦਲ ਤੇ ਬੀਜੇਪੀ ਨੂੰ ਜਿਹੜਾ ਮੂੰਹ ਨਹੀਂ ਲਗਾ ਰਹੇ। ਤੁਸੀਂ ਦੇਖਿਆ ਇਹ ਚੋਣਾਂ ਦੇ ਵਿੱਚ ਕੀ ਹਾਲਾਤ ਜਿਹੜੇ ਨੇ ਅਕਾਲੀ ਦਲ ਤੇ ਬੀਜੇਪੀ ਦੇ ਹੋਏ ਨੇ। ਤਾਂ ਉਹਨਾਂ ਨੇ ਕਿਹਾ ਕਿ ਕਿਸਾਨੀ ਜਿਹੜੀ ਹੈ ਅਕਾਲੀ ਦਲ ਨੇ ਖਤਮ ਕੀਤੀ ਹੈ, ਪਾਣੀ ਜਿਹੜੇ ਨੇ ਅਕਾਲੀ ਦਲ ਨੇ ਖਤਮ ਕੀਤੇ ਨੇ, ਬੀਜੇਪੀ ਨੇ ਖਤਮ ਕੀਤੇ ਨੇ, ਚੰਡੀਗੜ੍ਹ ਦਾ ਜਿਹੜਾ ਮਸਲਾ ਉਹ ਵੀ ਜਿਹੜਾ ਕਿਤੇ ਨਾ ਕਿਤੇ ਅਕਾਲੀ ਦਲ ਦੇ ਜਿਹੜਾ ਬੀਜੇਪੀ ਦੇ ਜਿਹੜਾ ਅੰਡਰ ਹੈ, ਬੇਸ਼ੱਕ ਹੁਣ ਅਲੱਗ ਹੋ ਚੁੱਕੇ ਨੇ ਬੀਜੇਪੀ ਤੇ ਅਕਾਲੀ ਦਲ। ਤਾਂ ਇਸ ਗੱਲ ਦਾ ਜਿਹੜਾ ਵਿਰੋਧ ਆ ਉਹ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨਾਂ ਨੇ ਕੀਤਾ, ਕਿਉਂਕਿ ਅਕਾਲੀ ਦਲ ਤੇ ਬੀਜੇਪੀ ਦਾ ਜਿਹੜਾ ਗੱਠਜੋੜ ਆ ਟੁੱਟਿਆ ਕਿਉਂ ਸੀ? ਕਿਉਂਕਿ ਪਿਛਲੇ ਦਿਨੀ ਜਿਹੜਾ ਇੱਕ ਗੱਲ ਕੀਤੀ ਜਾਵੇ ਤਾਂ ਖੇਤੀ ਕਾਨੂੰਨ ਜੋ ਕਿ ਪੰਜਾਬ ਦੇ ਵਿੱਚ ਲਿਆਂਦੇ ਗਏ ਸੀ, ਤਾਂ ਉਸ ਦਾ ਜਿਹੜਾ ਵਿਰੋਧ ਆ ਉਹ ਹਰ ਇੱਕ ਪਾਰਟੀ ਵੱਲੋਂ ਕੀਤਾ ਜਾ ਰਿਹਾ ਸੀ। ਤਾਂ ਜਿਸ ਤੋਂ ਬਾਅਦ ਅਕਾਲੀ ਦਲ ਨੇ ਕਿਹਾ ਕਿ ਹੁਣ ਅਸੀਂ ਸੱਤਾ ਦੇ ਵਿੱਚ ਆਉਣਾ ਹੈ, ਸਾਡੀ ਸਰਕਾਰ ਆ ਸਕਦੀ ਹੈ, ਤਾਂ ਉਹਨਾਂ ਨੇ ਬੀਜੇਪੀ ਨਾਲ ਜਿਹੜਾ ਕਿਤੇ ਨਾ ਕਿਤੇ ਜਿਹੜਾ ਨਾਤਾ ਉਹ ਤੋੜ ਦਿੱਤਾ, ਤਾਂ ਖੇਤੀ ਕਾਨੂੰਨ ਜਿਹੜੇ ਨੇ ਉਹ ਰੱਦ ਹੋਏ। ਤਾਂ ਇਸ ਕਰਕੇ ਜਿਹੜਾ ਹੁਣ ਮੁੜ ਦੁਬਾਰਾ ਜਿਹੜਾ ਗੱਠਜੋੜ ਜਿਹੜਾ ਉਹ ਨਹੀਂ ਹੋਇਆ, ਇਹਦੀ ਸੰਭਾਵਨਾ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ ਹੈ। ਸੋ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਜੋ ਚਰਚਾਵਾਂ ਚੱਲ ਰਹੀਆਂ ਨੇ, ਜੋ ਲੀਡਰ ਸਾਹਿਬਾਨਾਂ ਵੱਲੋਂ ਯਾਨੀ ਕਿ ਆਮ ਅਕਾਲੀ ਦਲ ਵੱਲੋਂ ਜਾਂ ਬੀਜੇਪੀ ਵੱਲੋਂ ਜਿਹੜੀ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਕਿ ਗੱਠਜੋੜ ਹੋਣਾ ਚਾਹੀਦਾ ਹੈ ਜਾਂ ਸੰਭਾਵਨਾ ਨੇ ਜਾਂ ਗੱਲਬਾਤ ਚੱਲ ਰਹੀ ਹੈ, ਕੀ ਸਥਿਤੀ ਹੁੰਦੀ ਹੈ ਆਉਣ ਵਾਲੇ ਸਮੇਂ ਦੇ ਵਿੱਚ, ਕਿ ਵਾਕਈ ਗੱਠਜੋੜ ਹੋਵੇਗਾ, ਕਿੰਨੀਆਂ ਸੀਟਾਂ ਦੇ ਉੱਪਰ ਸ਼ੇਅਰ ਹੁੰਦਾ ਹੈ, ਇਹ ਸਥਿਤੀ ਜਿਹੜੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਕਲੀਅਰ ਹੋ ਸਕੇਗੀ। ਅਸੀਂ ਮੁੜ ਦੁਬਾਰਾ ਤੁਹਾਨੂੰ ਇਸੇ ਪ੍ਰੋਗਰਾਮ ਦੇ ਵਿੱਚ, ਪ੍ਰੋਗਰਾਮ Ajj De Mudde ਦੇ ਵਿੱਚ ਜਿਹੜੀ ਸਾਰੀ ਜਾਣਕਾਰੀ ਉਹ ਸਾਂਝੀ ਕਰਾਂਗੇ। ਹੁਣ ਮੈਨੂੰ ਯਾਨੀ ਕਿ ਅਮਰਜੀਤ ਸਿੰਘ ਦੀ ਇਜਾਜ਼ਤ, ਧੰਨਵਾਦ।